ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਜਲੰਧਰ ਤੋਂ, ਜਿੱਥੇ ਨਿਹੰਗ ਸਿੰਘਾਂ ਵੱਲੋਂ ਤਲਵਾਰਾਂ ਤਾਣ ਦਿੱਤੀਆਂ ਗਈਆਂ, ਕਿਰਪਾਨਾਂ ਤਾਣ ਦਿੱਤੀਆਂ ਗਈਆਂ। ACP ਤੇ SHO ਦੇ ਮੂਹਰੇ ਕਿਰਪਾਨਾਂ ਕੱਢ ਕੇ ਖੜੇ ਹੋ ਗਏ ਨਿਹੰਗ ਸਿੰਘ ਤੇ ਉੱਥੇ ਵੱਡੀ ਝੜਪ ਹੋਈ ਹੈ ਤੇ ਹੁਣ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮਾਮਲਾ ਸੀ ਸ਼ਰਾਬ ਦਾ ਠੇਕਾ ਬੰਦ ਕਰਵਾਉਣ ਦਾ, ਜਿੱਥੇ ਜਲੰਧਰ ਦੇ ਵਿੱਚ ਇੱਕ ਥਾਂ ਦੇ ਉੱਤੇ ਨਿਹੰਗ ਸਿੰਘਾਂ ਨੇ ਡੇਰੇ ਲਾਏ ਸੀ, ਆਪਣੇ ਤੰਬੂ ਲਾਏ ਸੀ, ਟੈਂਟ ਲਾਏ ਸੀ, ਤਾਂ ਉੱਥੇ ਹੀ ਕੋਲ ਇੱਕ ਸ਼ਰਾਬ ਦਾ ਠੇਕਾ ਸੀ। ਤਾਂ ਸ਼ਰਾਬ ਦੇ ਠੇਕੇ ਤੋਂ ਦਾਰੂ ਵਿਕਦੀ ਸੀ, ਲੋਕ ਉੱਥੇ ਨੇੜੇ ਤੇੜੇ ਖੜ ਕੇ ਦਾਰੂ ਪੀਂਦੇ ਵੀ ਸੀ। ਤਾਂ ਹਾਲਾਂਕਿ ਮਨਜ਼ੂਰਸ਼ੁਦਾ ਠੇਕਾ ਸੀ, ਤਾਂ ਉੱਥੇ ਹੀ ਨਿਹੰਗ ਸਿੰਘਾਂ ਨੇ ਇੱਕ ਬੋਰਡ ਲਾ ਦਿੱਤਾ ਠੇਕੇ ਕੋਲ, ਜਿਸ ਦੀ ਤਸਵੀਰ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਬੋਰਡ ਦੇ ਉੱਤੇ ਲਿਖਿਆ ਕਿ ਜਿਹੜਾ ਇੱਥੇ ਸ਼ਰਾਬ ਪੀਂਦਾ ਦਿਖਾਈ ਦਿੱਤਾ, ਉਸ ਦਾ ਝਟਕਾ ਲੱਗੇਗਾ, ਯਾਨੀ ਕਿ ਮਾਰ ਦਿੱਤਾ ਜਾਏਗਾ, ਕਤਲ ਕਰ ਦਿੱਤਾ ਜਾਏਗਾ। ਤੇ ਫਿਰ ਅੱਜ ਜਦੋਂ ਉੱਥੇ ਠੇਕੇ ਤੇ ਨਿਹੰਗ ਸਿੰਘ ਪੁੱਜੇ, ਉੱਥੇ ਕੁਝ ਲੋਕ ਸ਼ਰਾਬ ਪੀ ਰਹੇ ਸੀ, ਲੈ ਰਹੇ ਸੀ, ਤਾਂ ਇਹਨਾਂ ਨੇ ਠੇਕਾ ਬੰਦ ਕਰਵਾਉਣ ਦੇ ਲਈ ਉੱਥੇ ਝੜਪ ਸ਼ੁਰੂ ਕੀਤੀ ਤੇ ਫਿਰ ਪੁਲਿਸ ਨੂੰ ਸੱਦਿਆ ਗਿਆ। ਮੌਕੇ ਤੇ ਮਾਡਲ ਟਾਊਨ ਦੇ ਜਿਹੜੇ ਨੇ SHO ਪਹੁੰਚਦੇ ਨੇ, ਉੱਥੇ ਹੀ ਮਾਡਲ ਟਾਊਨ ਦੇ ACP ਤੇ ਨਾਲ ਥਾਣਾ ਨੰਬਰ 7 ਤੋਂ SHO ਪਹੁੰਚਦੇ ਨੇ ਕ੍ਰਾਈਮ ਸੀਨ ਉੱਤੇ ਤੇ ਉੱਥੇ ਝੜਪ ਹੋ ਰਹੀ ਹੁੰਦੀ ਹੈ। ਤਾਂ ਇਹ ਜਿਹੜੇ ਨਿਹੰਗ ਸਿੰਘ ਨੇ, ਜੋ ਕਿ ਨਾਬਾਲਗ ਦੱਸੇ ਜਾ ਰਹੇ ਨੇ, ਸਾਰੇ ਦੇ ਸਾਰੇ ਨਾਬਾਲਗ ਦੱਸੇ ਜਾ ਰਹੇ ਨੇ, ਇਹ ACP ਤੇ SHO ਦੇ ਮੂਹਰੇ ਹੀ ਕਿਰਪਾਨਾਂ ਕੱਢ ਲੈਂਦੇ, ਉਹਨਾਂ ਦੇ ਉੱਤੇ ਹੀ ਹਮਲਾ ਕਰਨ ਦੀ ਕੋਸ਼ਿਸ਼ ਹੋਈ, ਅਜਿਹੇ ਇਲਜ਼ਾਮ ਨੇ। ਤੇ ਫਿਰ ਹੁਣ ਇਹਨਾਂ ਨੂੰ ਪੁਲਿਸ ਨੇ ਉੱਥੋਂ ਮੌਕੇ ਤੋਂ ਗ੍ਰਿਫਤਾਰ ਕੀਤਾ ਤੇ ਖੈਬੜਦੇ ਨਜ਼ਰ ਆਏ ਪੁਲਿਸ ਵਾਲਿਆਂ ਦੇ ਨਾਲ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਹੁਣ ਇਹਨਾਂ ਤੇ ਵੱਖ-ਵੱਖ ਧਾਰਾਵਾਂ ਲਾਈਆਂ ਗਈਆਂ ਨੇ। ਵੱਖ-ਵੱਖ ਧਾਰਾਵਾਂ ਦੇ ਤਹਿਤ ਥਾਣਾ ਡਿਵੀਜ਼ਨ ਨੰਬਰ 7 ਜਲੰਧਰ ਦਾ, ਜਿੱਥੇ ਇਹਨਾਂ ਨੂੰ ਰੱਖਿਆ ਗਿਆ ਤੇ ਇਹਨਾਂ ਤੇ ਧਾਰਾਵਾਂ ਲੱਗੀਆਂ ਨੇ। IPC ਦੀ ਧਾਰਾ 307, ਯਾਨੀ ਕਿ ਅਟੈਂਪਟ ਟੂ ਮਰਡਰ, 353 ਬਦਸਲੂਕੀ ਕਰਨਾ, 186 ਔਨ ਡਿਊਟੀ ਅਫਸਰਾਂ ਨੂੰ ਜਿਹੜਾ ਕਿ ਉਹਨਾਂ ਉੱਤੇ ਹਮਲਾ ਕਰਨਾ, ਉਹ ਧਾਰਾ 186 ਲੱਗੀ ਹੈ ਤੇ 160 ਦੰਗਾ ਭੜਕਾਉਣ ਦੀ ਧਾਰਾ ਵੀ ਇਹਨਾਂ ਨਿਹੰਗ ਸਿੰਘਾਂ ਉੱਤੇ ਲਾ ਦਿੱਤੀ ਗਈ ਹੈ, ਜੋ ਕਿ ਜਾਣਕਾਰੀ ਦੇ ਅਨੁਸਾਰ ਨਾਬਾਲਗ ਦੱਸੇ ਜਾ ਰਹੇ ਨੇ। ਹਾਲਾਂਕਿ ਵੇਰਵੇ ਹੱਲੇ ਆਉਣਗੇ, ਪੂਰਨ ਜਾਣਕਾਰੀ ਕੁਝ ਸਮੇਂ ਦੇ ਵਿੱਚ ਸਾਹਮਣੇ ਆ ਜਾਏਗੀ, ਪਰ ਇਹ ਤਸਵੀਰਾਂ ਬੜਾ ਕੁਝ ਬਿਆਨ ਕਰਦੀਆਂ ਨੇ। ਇਸ ਤੋਂ ਪਹਿਲਾਂ ਇੱਕ ਘਟਨਾ ਵਾਪਰੀ ਸੀ ਪੰਜਾਬ ਦੇ ਵਿੱਚ, ਜਦੋਂ ਇੱਕ ਔਨ ਡਿਊਟੀ ਅਫਸਰ ਦਾ ਵਰਦੀ ਦੇ ਵਿੱਚ ਨਿਹੰਗ ਸਿੰਘਾਂ ਨੇ ਹੱਥ ਵੱਢ ਦਿੱਤਾ ਸੀ ਤੇ ਫਿਰ ਉਹ ਉਦੋਂ ਵੀ ਬਹੁਤ ਚਰਚਾ ਹੋਈ ਸੀ। PGI ਦੇ ਵਿੱਚ ਆਪਰੇਸ਼ਨ ਕਰਕੇ ਉਸ ਪੁਲਿਸ ਵਾਲੇ ਦਾ ਹੱਥ ਜੋੜਿਆ ਗਿਆ ਸੀ। ਇਹ ਤਸਵੀਰ ਹੈ ਜਲੰਧਰ ਦੀ, ਜਿੱਥੇ ਇਹ ਸਾਰਾ ਕੁਝ ਵਾਪਰਿਆ। ਤਾਂ ਗੜ੍ਹਾ ਦੇ ਕੋਲ ਜਿਹੜਾ ਕੀ ਹੈ ਨਿਹੰਗ ਸਿੰਘਾਂ ਨੇ ਆਪਣੇ ਤੰਬੂ ਲਾਏ ਸੀ, ਜਿੱਥੋਂ ਦੀ ਇਹ ਘਟਨਾ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ACP, SHO ਤੇ ਕਿਰਪਾਨਾਂ ਦੇ ਨਾਲ ਹਮਲਾ ਕੀਤਾ ਨਿਹੰਗ ਸਿੰਘਾਂ ਨੇ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਜਲੰਧਰ ਤੋਂ, ਜਿੱਥੇ ਨਿਹੰਗ ਸਿੰਘਾਂ ਵੱਲੋਂ ਤਲਵਾਰਾਂ ਤਾਣ ਦਿੱਤੀਆਂ ਗਈਆਂ, ਕਿਰਪਾਨਾਂ ਤਾਣ ਦਿੱਤੀਆਂ ਗਈਆਂ। ACP ਤੇ SHO ਦੇ ਮੂਹਰੇ ਕਿਰਪਾਨਾਂ ਕੱਢ ਕੇ ਖੜੇ ਹੋ ਗਏ ਨਿਹੰਗ ਸਿੰਘ ਤੇ ਉੱਥੇ ਵੱਡੀ ਝੜਪ ਹੋਈ ਹੈ ਤੇ ਹੁਣ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮਾਮਲਾ ਸੀ ਸ਼ਰਾਬ ਦਾ ਠੇਕਾ ਬੰਦ ਕਰਵਾਉਣ ਦਾ, ਜਿੱਥੇ ਜਲੰਧਰ ਦੇ ਵਿੱਚ ਇੱਕ ਥਾਂ ਦੇ ਉੱਤੇ ਨਿਹੰਗ ਸਿੰਘਾਂ ਨੇ ਡੇਰੇ ਲਾਏ ਸੀ, ਆਪਣੇ ਤੰਬੂ ਲਾਏ ਸੀ, ਟੈਂਟ ਲਾਏ ਸੀ, ਤਾਂ ਉੱਥੇ ਹੀ ਕੋਲ ਇੱਕ ਸ਼ਰਾਬ ਦਾ ਠੇਕਾ ਸੀ। ਤਾਂ ਸ਼ਰਾਬ ਦੇ ਠੇਕੇ ਤੋਂ ਦਾਰੂ ਵਿਕਦੀ ਸੀ, ਲੋਕ ਉੱਥੇ ਨੇੜੇ ਤੇੜੇ ਖੜ ਕੇ ਦਾਰੂ ਪੀਂਦੇ ਵੀ ਸੀ। ਤਾਂ ਹਾਲਾਂਕਿ ਮਨਜ਼ੂਰ ਸ਼ੁਦਾ ਠੇਕਾ ਸੀ, ਤਾਂ ਉੱਥੇ ਹੀ ਨਿਹੰਗ ਸਿੰਘਾਂ ਨੇ ਇੱਕ ਬੋਰਡ ਲਾ ਦਿੱਤਾ ਠੇਕੇ ਕੋਲ, ਜਿਸ ਦੀ ਤਸਵੀਰ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਬੋਰਡ ਦੇ ਉੱਤੇ ਲਿਖਿਆ ਕਿ ਜਿਹੜਾ ਇੱਥੇ ਸ਼ਰਾਬ ਪੀਂਦਾ ਦਿਖਾਈ ਦਿੱਤਾ, ਉਸ ਦਾ ਝਟਕਾ ਲੱਗੇਗਾ, ਯਾਨੀ ਕਿ ਮਾਰ ਦਿੱਤਾ ਜਾਏਗਾ, ਕਤਲ ਕਰ ਦਿੱਤਾ ਜਾਏਗਾ। ਤੇ ਫਿਰ ਅੱਜ ਜਦੋਂ ਉੱਥੇ ਠੇਕੇ ਤੇ ਨਿਹੰਗ ਸਿੰਘ ਪੁੱਜੇ, ਉੱਥੇ ਕੁਝ ਲੋਕ ਸ਼ਰਾਬ ਪੀ ਰਹੇ ਸੀ, ਲੈ ਰਹੇ ਸੀ, ਤਾਂ ਇਹਨਾਂ ਨੇ ਠੇਕਾ ਬੰਦ ਕਰਵਾਉਣ ਦੇ ਲਈ ਉੱਥੇ ਝੜਪ ਸ਼ੁਰੂ ਕੀਤੀ ਤੇ ਫਿਰ ਪੁਲਿਸ ਨੂੰ ਸੱਦਿਆ ਗਿਆ। ਮੌਕੇ ਤੇ ਮਾਡਲ ਟਾਊਨ ਦੇ ਜਿਹੜੇ ਨੇ SHO ਪਹੁੰਚਦੇ ਨੇ, ਉੱਥੇ ਹੀ ਮਾਡਲ ਟਾਊਨ ਦੇ ACP ਤੇ ਨਾਲ ਥਾਣਾ ਨੰਬਰ 7 ਤੋਂ SHO ਪਹੁੰਚਦੇ ਨੇ ਕ੍ਰਾਈਮ ਸੀਨ ਉੱਤੇ ਤੇ ਉੱਥੇ ਝੜਪ ਹੋ ਰਹੀ ਹੁੰਦੀ ਹੈ। ਤਾਂ ਇਹ ਜਿਹੜੇ ਨਿਹੰਗ ਸਿੰਘ ਨੇ, ਜੋ ਕਿ ਨਾਬਾਲਗ ਦੱਸੇ ਜਾ ਰਹੇ ਨੇ, ਸਾਰੇ ਦੇ ਸਾਰੇ ਨਾਬਾਲਗ ਦੱਸੇ ਜਾ ਰਹੇ ਨੇ, ਇਹ ACP ਤੇ SHO ਦੇ ਮੂਹਰੇ ਹੀ ਕਿਰਪਾਨਾਂ ਕੱਢ ਲੈਂਦੇ, ਉਹਨਾਂ ਦੇ ਉੱਤੇ ਹੀ ਹਮਲਾ ਕਰਨ ਦੀ ਕੋਸ਼ਿਸ਼ ਹੋਈ, ਅਜਿਹੇ ਇਲਜ਼ਾਮ ਨੇ। ਤੇ ਫਿਰ ਹੁਣ ਇਹਨਾਂ ਨੂੰ ਪੁਲਿਸ ਨੇ ਉੱਥੋਂ ਮੌਕੇ ਤੋਂ ਗ੍ਰਿਫਤਾਰ ਕੀਤਾ ਤੇ ਖੈਬੜਦੇ ਨਜ਼ਰ ਆਏ ਪੁਲਿਸ ਵਾਲਿਆਂ ਦੇ ਨਾਲ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਹੁਣ ਇਹਨਾਂ ਤੇ ਵੱਖ-ਵੱਖ ਧਾਰਾਵਾਂ ਲਾਈਆਂ ਗਈਆਂ ਨੇ। ਵੱਖ-ਵੱਖ ਧਾਰਾਵਾਂ ਦੇ ਤਹਿਤ ਥਾਣਾ ਡਿਵੀਜ਼ਨ ਨੰਬਰ 7 ਜਲੰਧਰ ਦਾ, ਜਿੱਥੇ ਇਹਨਾਂ ਨੂੰ ਰੱਖਿਆ ਗਿਆ ਤੇ ਇਹਨਾਂ ਤੇ ਧਾਰਾਵਾਂ ਲੱਗੀਆਂ ਨੇ। IPC ਦੀ ਧਾਰਾ 307, ਯਾਨੀ ਕਿ ਅਟੈਂਪਟ ਟੂ ਮਰਡਰ, 353 ਬਦਸਲੂਕੀ ਕਰਨਾ, 186 ਔਨ ਡਿਊਟੀ ਅਫਸਰਾਂ ਨੂੰ ਜਿਹੜਾ ਕਿ ਉਹਨਾਂ ਉੱਤੇ ਹਮਲਾ ਕਰਨਾ, ਉਹ ਧਾਰਾ 186 ਲੱਗੀ ਹੈ ਤੇ 160 ਦੰਗਾ ਭੜਕਾਉਣ ਦੀ ਧਾਰਾ ਵੀ ਇਹਨਾਂ ਨਿਹੰਗ ਸਿੰਘਾਂ ਉੱਤੇ ਲਾ ਦਿੱਤੀ ਗਈ ਹੈ, ਜੋ ਕਿ ਜਾਣਕਾਰੀ ਦੇ ਅਨੁਸਾਰ ਨਾਬਾਲਗ ਦੱਸੇ ਜਾ ਰਹੇ ਨੇ। ਹਾਲਾਂਕਿ ਵੇਰਵੇ ਹੱਲੇ ਆਉਣਗੇ, ਪੂਰਨ ਜਾਣਕਾਰੀ ਕੁਝ ਸਮੇਂ ਦੇ ਵਿੱਚ ਸਾਹਮਣੇ ਆ ਜਾਏਗੀ, ਪਰ ਇਹ ਤਸਵੀਰਾਂ ਬੜਾ ਕੁਝ ਬਿਆਨ ਕਰਦੀਆਂ ਨੇ। ਇਸ ਤੋਂ ਪਹਿਲਾਂ ਇੱਕ ਘਟਨਾ ਵਾਪਰੀ ਸੀ ਪੰਜਾਬ ਦੇ ਵਿੱਚ, ਜਦੋਂ ਇੱਕ ਔਨ ਡਿਊਟੀ ਅਫਸਰ ਦਾ ਵਰਦੀ ਦੇ ਵਿੱਚ ਨਿਹੰਗ ਸਿੰਘਾਂ ਨੇ ਹੱਥ ਵੱਢ ਦਿੱਤਾ ਸੀ ਤੇ ਫਿਰ ਉਹ ਉਦੋਂ ਵੀ ਬਹੁਤ ਚਰਚਾ ਹੋਈ ਸੀ। PGI ਦੇ ਵਿੱਚ ਆਪਰੇਸ਼ਨ ਕਰਕੇ ਉਸ ਪੁਲਿਸ ਵਾਲੇ ਦਾ ਹੱਥ ਜੋੜਿਆ ਗਿਆ ਸੀ। ਇਹ ਤਸਵੀਰ ਹੈ ਜਲੰਧਰ ਦੀ, ਜਿੱਥੇ ਸਾਰਾ ਕੁਝ ਵਾਪਰਿਆ। ਤਾਂ ਗੜ੍ਹਾ ਦੇ ਕੋਲ ਜਿਹੜਾ ਕੀ ਹੈ ਨਿਹੰਗ ਸਿੰਘਾਂ ਨੇ ਆਪਣੇ ਤੰਬੂ ਲਾਏ ਸੀ, ਜਿੱਥੋਂ ਦੀ ਇਹ ਘਟਨਾ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ACP, SHO ਤੇ ਕਿਰਪਾਨਾਂ ਦੇ ਨਾਲ ਹਮਲਾ ਕੀਤਾ ਨਿਹੰਗ ਸਿੰਘਾਂ ਨੇ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਜਲੰਧਰ ਤੋਂ, ਜਿੱਥੇ ਨਿਹੰਗ ਸਿੰਘਾਂ ਵੱਲੋਂ ਤਲਵਾਰਾਂ ਤਾਣ ਦਿੱਤੀਆਂ ਗਈਆਂ, ਕਿਰਪਾਨਾਂ ਤਾਣ ਦਿੱਤੀਆਂ ਗਈਆਂ। ACP ਤੇ SHO ਦੇ ਮੂਹਰੇ ਕਿਰਪਾਨਾਂ ਕੱਢ ਕੇ ਖੜੇ ਹੋ ਗਏ ਨਿਹੰਗ ਸਿੰਘ ਤੇ ਉੱਥੇ ਵੱਡੀ ਝੜਪ ਹੋਈ ਹੈ ਤੇ ਹੁਣ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮਾਮਲਾ ਸੀ ਸ਼ਰਾਬ ਦਾ ਠੇਕਾ ਬੰਦ ਕਰਵਾਉਣ ਦਾ, ਜਿੱਥੇ ਜਲੰਧਰ ਦੇ ਵਿੱਚ ਇੱਕ ਥਾਂ ਦੇ ਉੱਤੇ ਨਿਹੰਗ ਸਿੰਘਾਂ ਨੇ ਡੇਰੇ ਲਾਏ ਸੀ, ਆਪਣੇ ਤੰਬੂ ਲਾਏ ਸੀ, ਟੈਂਟ ਲਾਏ ਸੀ, ਤਾਂ ਉੱਥੇ ਹੀ ਕੋਲ ਇੱਕ ਸ਼ਰਾਬ ਦਾ ਠੇਕਾ ਸੀ। ਤਾਂ ਸ਼ਰਾਬ ਦੇ ਠੇਕੇ ਤੋਂ ਦਾਰੂ ਵਿਕਦੀ ਸੀ, ਲੋਕ ਉੱਥੇ ਨੇੜੇ ਤੇੜੇ ਖੜ ਕੇ ਦਾਰੂ ਪੀਂਦੇ ਵੀ ਸੀ।
ਤਾਂ ਹਾਲਾਂਕਿ ਮਨਜ਼ੂਰ ਸ਼ੁਦਾ ਠੇਕਾ ਸੀ, ਤਾਂ ਉੱਥੇ ਹੀ ਨਿਹੰਗ ਸਿੰਘਾਂ ਨੇ ਇੱਕ ਬੋਰਡ ਲਾ ਦਿੱਤਾ ਠੇਕੇ ਕੋਲ, ਜਿਸ ਦੀ ਤਸਵੀਰ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਬੋਰਡ ਦੇ ਉੱਤੇ ਲਿਖਿਆ ਕਿ ਜਿਹੜਾ ਇੱਥੇ ਸ਼ਰਾਬ ਪੀਂਦਾ ਦਿਖਾਈ ਦਿੱਤਾ, ਉਸ ਦਾ ਝਟਕਾ ਲੱਗੇਗਾ, ਯਾਨੀ ਕਿ ਮਾਰ ਦਿੱਤਾ ਜਾਏਗਾ, ਕਤਲ ਕਰ ਦਿੱਤਾ ਜਾਏਗਾ। ਤੇ ਫਿਰ ਅੱਜ ਜਦੋਂ ਉੱਥੇ ਠੇਕੇ ਤੇ ਨਿਹੰਗ ਸਿੰਘ ਪੁੱਜੇ, ਉੱਥੇ ਕੁਝ ਲੋਕ ਸ਼ਰਾਬ ਪੀ ਰਹੇ ਸੀ, ਲੈ ਰਹੇ ਸੀ, ਤਾਂ ਇਹਨਾਂ ਨੇ ਠੇਕਾ ਬੰਦ ਕਰਵਾਉਣ ਦੇ ਲਈ ਉੱਥੇ ਝੜਪ ਸ਼ੁਰੂ ਕੀਤੀ ਤੇ ਫਿਰ ਪੁਲਿਸ ਨੂੰ ਸੱਦਿਆ ਗਿਆ। ਮੌਕੇ ਤੇ ਮਾਡਲ ਟਾਊਨ ਦੇ ਜਿਹੜੇ ਨੇ SHO ਪਹੁੰਚਦੇ ਨੇ, ਉੱਥੇ ਹੀ ਮਾਡਲ ਟਾਊਨ ਦੇ ACP ਤੇ ਨਾਲ ਥਾਣਾ ਨੰਬਰ 7 ਤੋਂ SHO ਪਹੁੰਚਦੇ ਨੇ ਕ੍ਰਾਈਮ ਸੀਨ ਉੱਤੇ ਤੇ ਉੱਥੇ ਝੜਪ ਹੋ ਰਹੀ ਹੁੰਦੀ ਹੈ। ਤਾਂ ਇਹ ਜਿਹੜੇ ਨਿਹੰਗ ਸਿੰਘ ਨੇ, ਜੋ ਕਿ ਨਾਬਾਲਗ ਦੱਸੇ ਜਾ ਰਹੇ ਨੇ, ਸਾਰੇ ਦੇ ਸਾਰੇ ਨਾਬਾਲਗ ਦੱਸੇ ਜਾ ਰਹੇ ਨੇ, ਇਹ ACP ਤੇ SHO ਦੇ ਮੂਹਰੇ ਹੀ ਕਿਰਪਾਨਾਂ ਕੱਢ ਲੈਂਦੇ, ਉਹਨਾਂ ਦੇ ਉੱਤੇ ਹੀ ਹਮਲਾ ਕਰਨ ਦੀ ਕੋਸ਼ਿਸ਼ ਹੋਈ, ਅਜਿਹੇ ਇਲਜ਼ਾਮ ਨੇ। ਤੇ ਫਿਰ ਹੁਣ ਇਹਨਾਂ ਨੂੰ ਪੁਲਿਸ ਨੇ ਉੱਥੋਂ ਮੌਕੇ ਤੋਂ ਗ੍ਰਿਫਤਾਰ ਕੀਤਾ ਤੇ ਖੈਬੜਦੇ ਨਜ਼ਰ ਆਏ ਪੁਲਿਸ ਵਾਲਿਆਂ ਦੇ ਨਾਲ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਹੁਣ ਇਹਨਾਂ ਤੇ ਵੱਖ-ਵੱਖ ਧਾਰਾਵਾਂ ਲਾਈਆਂ ਗਈਆਂ ਨੇ। ਵੱਖ-ਵੱਖ ਧਾਰਾਵਾਂ ਦੇ ਤਹਿਤ ਥਾਣਾ ਡਿਵੀਜ਼ਨ ਨੰਬਰ 7 ਜਲੰਧਰ ਦਾ, ਜਿੱਥੇ ਇਹਨਾਂ ਨੂੰ ਰੱਖਿਆ ਗਿਆ ਤੇ ਇਹਨਾਂ ਤੇ ਧਾਰਾਵਾਂ ਲੱਗੀਆਂ ਨੇ। IPC ਦੀ ਧਾਰਾ 307, ਯਾਨੀ ਕਿ ਅਟੈਂਪਟ ਟੂ ਮਰਡਰ, 353 ਬਦਸਲੂਕੀ ਕਰਨਾ, 186 ਔਨ ਡਿਊਟੀ ਅਫਸਰਾਂ ਨੂੰ ਜਿਹੜਾ ਕਿ ਉਹਨਾਂ ਉੱਤੇ ਹਮਲਾ ਕਰਨਾ, ਉਹ ਧਾਰਾ 186 ਲੱਗੀ ਹੈ ਤੇ 160 ਦੰਗਾ ਭੜਕਾਉਣ ਦੀ ਧਾਰਾ ਵੀ ਇਹਨਾਂ ਨਿਹੰਗ ਸਿੰਘਾਂ ਉੱਤੇ ਲਾ ਦਿੱਤੀ ਗਈ ਹੈ, ਜੋ ਕਿ ਜਾਣਕਾਰੀ ਦੇ ਅਨੁਸਾਰ ਨਾਬਾਲਗ ਦੱਸੇ ਜਾ ਰਹੇ ਨੇ। ਹਾਲਾਂਕਿ ਵੇਰਵੇ ਹੱਲੇ ਆਉਣਗੇ, ਪੂਰਨ ਜਾਣਕਾਰੀ ਕੁਝ ਸਮੇਂ ਦੇ ਵਿੱਚ ਸਾਹਮਣੇ ਆ ਜਾਏਗੀ, ਪਰ ਇਹ ਤਸਵੀਰਾਂ ਬੜਾ ਕੁਝ ਬਿਆਨ ਕਰਦੀਆਂ ਨੇ। ਇਸ ਤੋਂ ਪਹਿਲਾਂ ਇੱਕ ਘਟਨਾ ਵਾਪਰੀ ਸੀ ਪੰਜਾਬ ਦੇ ਵਿੱਚ, ਜਦੋਂ ਇੱਕ ਔਨ ਡਿਊਟੀ ਅਫਸਰ ਦਾ ਵਰਦੀ ਦੇ ਵਿੱਚ ਨਿਹੰਗ ਸਿੰਘਾਂ ਨੇ ਹੱਥ ਵੱਢ ਦਿੱਤਾ ਸੀ ਤੇ ਫਿਰ ਉਹ ਉਦੋਂ ਵੀ ਬਹੁਤ ਚਰਚਾ ਹੋਈ ਸੀ। PGI ਦੇ ਵਿੱਚ ਆਪਰੇਸ਼ਨ ਕਰਕੇ ਉਸ ਪੁਲਿਸ ਵਾਲੇ ਦਾ ਹੱਥ ਜੋੜਿਆ ਗਿਆ ਸੀ। ਇਹ ਤਸਵੀਰ ਹੈ ਜਲੰਧਰ ਦੀ, ਜਿੱਥੇ ਸਾਰਾ ਕੁਝ ਵਾਪਰਿਆ। ਤਾਂ ਗੜ੍ਹਾ ਦੇ ਕੋਲ ਜਿਹੜਾ ਕੀ ਹੈ ਨਿਹੰਗ ਸਿੰਘਾਂ ਨੇ ਆਪਣੇ ਤੰਬੂ ਲਾਏ ਸੀ, ਜਿੱਥੋਂ ਦੀ ਇਹ ਘਟਨਾ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ACP, SHO ਤੇ ਕਿਰਪਾਨਾਂ ਦੇ ਨਾਲ ਹਮਲਾ ਕੀਤਾ ਨਿਹੰਗ ਸਿੰਘਾਂ ਨੇ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਜਲੰਧਰ ਤੋਂ, ਜਿੱਥੇ ਨਿਹੰਗ ਸਿੰਘਾਂ ਵੱਲੋਂ ਤਲਵਾਰਾਂ ਤਾਣ ਦਿੱਤੀਆਂ ਗਈਆਂ, ਕਿਰਪਾਨਾਂ ਤਾਣ ਦਿੱਤੀਆਂ ਗਈਆਂ। ACP ਤੇ SHO ਦੇ ਮੂਹਰੇ ਕਿਰਪਾਨਾਂ ਕੱਢ ਕੇ ਖੜੇ ਹੋ ਗਏ ਨਿਹੰਗ ਸਿੰਘ ਤੇ ਉੱਥੇ ਵੱਡੀ ਝੜਪ ਹੋਈ ਹੈ ਤੇ ਹੁਣ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮਾਮਲਾ ਸੀ ਸ਼ਰਾਬ ਦਾ ਠੇਕਾ ਬੰਦ ਕਰਵਾਉਣ ਦਾ, ਜਿੱਥੇ ਜਲੰਧਰ ਦੇ ਵਿੱਚ ਇੱਕ ਥਾਂ ਦੇ ਉੱਤੇ ਨਿਹੰਗ ਸਿੰਘਾਂ ਨੇ ਡੇਰੇ ਲਾਏ ਸੀ, ਆਪਣੇ ਤੰਬੂ ਲਾਏ ਸੀ, ਟੈਂਟ ਲਾਏ ਸੀ, ਤਾਂ ਉੱਥੇ ਹੀ ਕੋਲ ਇੱਕ ਸ਼ਰਾਬ ਦਾ ਠੇਕਾ ਸੀ। ਤਾਂ ਸ਼ਰਾਬ ਦੇ ਠੇਕੇ ਤੋਂ ਦਾਰੂ ਵਿਕਦੀ ਸੀ, ਲੋਕ ਉੱਥੇ ਨੇੜੇ ਤੇੜੇ ਖੜ ਕੇ ਦਾਰੂ ਪੀਂਦੇ ਵੀ ਸੀ। ਤਾਂ ਹਾਲਾਂਕਿ ਮਨਜ਼ੂਰ ਸ਼ੁਦਾ ਠੇਕਾ ਸੀ, ਤਾਂ ਉੱਥੇ ਹੀ ਨਿਹੰਗ ਸਿੰਘਾਂ ਨੇ ਇੱਕ ਬੋਰਡ ਲਾ ਦਿੱਤਾ ਠੇਕੇ ਕੋਲ, ਜਿਸ ਦੀ ਤਸਵੀਰ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਬੋਰਡ ਦੇ ਉੱਤੇ ਲਿਖਿਆ ਕਿ ਜਿਹੜਾ ਇੱਥੇ ਸ਼ਰਾਬ ਪੀਂਦਾ ਦਿਖਾਈ ਦਿੱਤਾ, ਉਸ ਦਾ ਝਟਕਾ ਲੱਗੇਗਾ, ਯਾਨੀ ਕਿ ਮਾਰ ਦਿੱਤਾ ਜਾਏਗਾ, ਕਤਲ ਕਰ ਦਿੱਤਾ ਜਾਏਗਾ। ਤੇ ਫਿਰ ਅੱਜ ਜਦੋਂ ਉੱਥੇ ਠੇਕੇ ਤੇ ਨਿਹੰਗ ਸਿੰਘ ਪੁੱਜੇ, ਉੱਥੇ ਕੁਝ ਲੋਕ ਸ਼ਰਾਬ ਪੀ ਰਹੇ ਸੀ, ਲੈ ਰਹੇ ਸੀ, ਤਾਂ ਇਹਨਾਂ ਨੇ ਠੇਕਾ ਬੰਦ ਕਰਵਾਉਣ ਦੇ ਲਈ ਉੱਥੇ ਝੜਪ ਸ਼ੁਰੂ ਕੀਤੀ ਤੇ ਫਿਰ ਪੁਲਿਸ ਨੂੰ ਸੱਦਿਆ ਗਿਆ। ਮੌਕੇ ਤੇ ਮਾਡਲ ਟਾਊਨ ਦੇ ਜਿਹੜੇ ਨੇ SHO ਪਹੁੰਚਦੇ ਨੇ, ਉੱਥੇ ਹੀ ਮਾਡਲ ਟਾਊਨ ਦੇ ACP ਦੇ ਨਾਲ ਥਾਣਾ ਨੰਬਰ 7 ਤੋਂ SHO ਪਹੁੰਚਦੇ ਨੇ ਕ੍ਰਾਈਮ ਸੀਨ ਉੱਤੇ ਤੇ ਉੱਥੇ ਝੜਪ ਹੋ ਰਹੀ ਹੁੰਦੀ ਹੈ। ਤਾਂ ਇਹ ਜਿਹੜੇ ਨਿਹੰਗ ਸਿੰਘ ਨੇ, ਜੋ ਕਿ ਨਾਬਾਲਗ ਦੱਸੇ ਜਾ ਰਹੇ ਨੇ, ਸਾਰੇ ਦੇ ਸਾਰੇ ਨਾਬਾਲਗ ਦੱਸੇ ਜਾ ਰਹੇ ਨੇ, ਇਹ ACP ਤੇ SHO ਦੇ ਮੂਹਰੇ ਹੀ ਕਿਰਪਾਨਾਂ ਕੱਢ ਲੈਂਦੇ, ਉਹਨਾਂ ਦੇ ਉੱਤੇ ਹੀ ਹਮਲਾ ਕਰਨ ਦੀ ਕੋਸ਼ਿਸ਼ ਹੋਈ, ਅਜਿਹੇ ਇਲਜ਼ਾਮ ਨੇ। ਤੇ ਫਿਰ ਹੁਣ ਇਹਨਾਂ ਨੂੰ ਪੁਲਿਸ ਨੇ ਉੱਥੋਂ ਮੌਕੇ ਤੋਂ ਗ੍ਰਿਫਤਾਰ ਕੀਤਾ ਤੇ ਖੈਬੜਦੇ ਨਜ਼ਰ ਆਏ ਪੁਲਿਸ ਵਾਲਿਆਂ ਦੇ ਨਾਲ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਹੁਣ ਇਹਨਾਂ ਤੇ ਵੱਖ-ਵੱਖ ਧਾਰਾਵਾਂ ਲਾਈਆਂ ਗਈਆਂ ਨੇ। ਵੱਖ-ਵੱਖ ਧਾਰਾਵਾਂ ਦੇ ਤਹਿਤ ਥਾਣਾ ਡਿਵੀਜ਼ਨ ਨੰਬਰ 7 ਜਲੰਧਰ ਦਾ, ਜਿੱਥੇ ਇਹਨਾਂ ਨੂੰ ਰੱਖਿਆ ਗਿਆ ਤੇ ਇਹਨਾਂ ਤੇ ਧਾਰਾਵਾਂ ਲੱਗੀਆਂ ਨੇ। IPC ਦੀ ਧਾਰਾ 307, ਯਾਨੀ ਕਿ ਅਟੈਂਪਟ ਟੂ ਮਰਡਰ, 353 ਬਦਸਲੂਕੀ ਕਰਨਾ, 186 ਔਨ ਡਿਊਟੀ ਅਫਸਰਾਂ ਨੂੰ ਜਿਹੜਾ ਕਿ ਉਹਨਾਂ ਉੱਤੇ ਹਮਲਾ ਕਰਨਾ, ਉਹ ਧਾਰਾ 186 ਲੱਗੀ ਹੈ ਤੇ 160 ਦੰਗਾ ਭੜਕਾਉਣ ਦੀ ਧਾਰਾ ਵੀ ਇਹਨਾਂ ਨਿਹੰਗ ਸਿੰਘਾਂ ਉੱਤੇ ਲਾ ਦਿੱਤੀ ਗਈ ਹੈ, ਜੋ ਕਿ ਜਾਣਕਾਰੀ ਦੇ ਅਨੁਸਾਰ ਨਾਬਾਲਗ ਦੱਸੇ ਜਾ ਰਹੇ ਨੇ। ਹਾਲਾਂਕਿ ਵੇਰਵੇ ਹੱਲੇ ਆਉਣਗੇ, ਪੂਰਨ ਜਾਣਕਾਰੀ ਕੁਝ ਸਮੇਂ ਦੇ ਵਿੱਚ ਸਾਹਮਣੇ ਆ ਜਾਏਗੀ, ਪਰ ਇਹ ਤਸਵੀਰਾਂ ਬੜਾ ਕੁਝ ਬਿਆਨ ਕਰਦੀਆਂ ਨੇ। ਇਸ ਤੋਂ ਪਹਿਲਾਂ ਇੱਕ ਘਟਨਾ ਵਾਪਰੀ ਸੀ ਪੰਜਾਬ ਦੇ ਵਿੱਚ, ਜਦੋਂ ਇੱਕ ਔਨ ਡਿਊਟੀ ਅਫਸਰ ਦਾ ਵਰਦੀ ਦੇ ਵਿੱਚ ਨਿਹੰਗ ਸਿੰਘਾਂ ਨੇ ਹੱਥ ਵੱਢ ਦਿੱਤਾ ਸੀ ਤੇ ਫਿਰ ਉਹ ਉਦੋਂ ਵੀ ਬਹੁਤ ਚਰਚਾ ਹੋਈ ਸੀ। PGI ਦੇ ਵਿੱਚ ਆਪਰੇਸ਼ਨ ਕਰਕੇ ਉਸ ਪੁਲਿਸ ਵਾਲੇ ਦਾ ਹੱਥ ਜੋੜਿਆ ਗਿਆ ਸੀ। ਇਹ ਤਸਵੀਰ ਹੈ ਜਲੰਧਰ ਦੀ, ਜਿੱਥੇ ਸਾਰਾ ਕੁਝ ਵਾਪਰਿਆ। ਤਾਂ ਗੜਾ ਦੇ ਕੋਲ ਜਿਹੜਾ ਕੀ ਹੈ ਨਿਹੰਗ ਸਿੰਘਾਂ ਨੇ ਆਪਣੇ ਤੰਬੂ ਲਾਏ ਸੀ, ਜਿੱਥੋਂ ਦੀ ਇਹ ਘਟਨਾ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ACP SHO ਤੇ ਕਿਰਪਾਨਾਂ ਦੇ ਨਾਲ ਹਮਲਾ ਕੀਤਾ ਨਿਹੰਗ ਸਿੰਘਾਂ ਨੇ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਜਲੰਧਰ ਤੋਂ, ਜਿੱਥੇ ਨਿਹੰਗ ਸਿੰਘਾਂ ਵੱਲੋਂ ਤਲਵਾਰਾਂ ਤਾਣ ਦਿੱਤੀਆਂ ਗਈਆਂ, ਕਿਰਪਾਨਾਂ ਤਾਣ ਦਿੱਤੀਆਂ ਗਈਆਂ। ACP ਤੇ SHO ਦੇ ਮੂਹਰੇ ਕਿਰਪਾਨਾਂ ਕੱਢ ਕੇ ਖੜੇ ਹੋ ਗਏ ਨਿਹੰਗ ਸਿੰਘ ਤੇ ਉੱਥੇ ਵੱਡੀ ਝੜਪ ਹੋਈ ਹੈ ਤੇ ਹੁਣ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮਾਮਲਾ ਸੀ ਸ਼ਰਾਬ ਦਾ ਠੇਕਾ ਬੰਦ ਕਰਵਾਉਣ ਦਾ, ਜਿੱਥੇ ਜਲੰਧਰ ਦੇ ਵਿੱਚ ਇੱਕ ਥਾਂ ਦੇ ਉੱਤੇ ਨਿਹੰਗ ਸਿੰਘਾਂ ਨੇ ਡੇਰੇ ਲਾਏ ਸੀ, ਆਪਣੇ ਤੰਬੂ ਲਾਏ ਸੀ, ਟੈਂਟ ਲਾਏ ਸੀ, ਤਾਂ ਉੱਥੇ ਹੀ ਕੋਲ ਇੱਕ ਸ਼ਰਾਬ ਦਾ ਠੇਕਾ ਸੀ। ਤਾਂ ਸ਼ਰਾਬ ਦੇ ਠੇਕੇ ਤੋਂ ਦਾਰੂ ਵਿਕਦੀ ਸੀ, ਲੋਕ ਉੱਥੇ ਨੇੜੇ ਤੇੜੇ ਖੜ ਕੇ ਦਾਰੂ ਪੀਂਦੇ ਵੀ ਸੀ। ਤਾਂ ਹਾਲਾਂਕਿ ਮਨਜ਼ੂਰਸ਼ੁਦਾ ਠੇਕਾ ਸੀ, ਤਾਂ ਉੱਥੇ ਹੀ ਨਿਹੰਗ ਸਿੰਘਾਂ ਨੇ ਇੱਕ ਬੋਰਡ ਲਾ ਦਿੱਤਾ ਠੇਕੇ ਕੋਲ, ਜਿਸ ਦੀ ਤਸਵੀਰ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਬੋਰਡ ਦੇ ਉੱਤੇ ਲਿਖਿਆ ਕਿ ਜਿਹੜਾ ਇੱਥੇ ਸ਼ਰਾਬ ਪੀਂਦਾ ਦਿਖਾਈ ਦਿੱਤਾ, ਉਸ ਦਾ ਝਟਕਾ ਲੱਗੇਗਾ, ਯਾਨੀ ਕਿ ਮਾਰ ਦਿੱਤਾ ਜਾਏਗਾ, ਕਤਲ ਕਰ ਦਿੱਤਾ ਜਾਏਗਾ। ਤੇ ਫਿਰ ਅੱਜ ਜਦੋਂ ਉੱਥੇ ਠੇਕੇ ਤੇ ਨਿਹੰਗ ਸਿੰਘ ਪੁੱਜੇ, ਉੱਥੇ ਕੁਝ ਲੋਕ ਸ਼ਰਾਬ ਪੀ ਰਹੇ ਸੀ, ਲੈ ਰਹੇ ਸੀ, ਤਾਂ ਇਹਨਾਂ ਨੇ ਠੇਕਾ ਬੰਦ ਕਰਵਾਉਣ ਦੇ ਲਈ ਉੱਥੇ ਝੜਪ ਸ਼ੁਰੂ ਕੀਤੀ ਤੇ ਫਿਰ ਪੁਲਿਸ ਨੂੰ ਸੱਦਿਆ ਗਿਆ। ਮੌਕੇ ਤੇ ਮਾਡਲ ਟਾਊਨ ਦੇ ਜਿਹੜੇ ਨੇ SHO ਪਹੁੰਚਦੇ ਨੇ, ਉੱਥੇ ਹੀ ਮਾਡਲ ਟਾਊਨ ਦੇ ACP ਦੇ ਨਾਲ ਥਾਣਾ ਨੰਬਰ 7 ਤੋਂ SHO ਪਹੁੰਚਦੇ ਨੇ ਕ੍ਰਾਈਮ ਸੀਨ ਉੱਤੇ ਤੇ ਉੱਥੇ ਝੜਪ ਹੋ ਰਹੀ ਹੁੰਦੀ ਹੈ। ਤਾਂ ਇਹ ਜਿਹੜੇ ਨਿਹੰਗ ਸਿੰਘ ਨੇ, ਜੋ ਕਿ ਨਾਬਾਲਗ ਦੱਸੇ ਜਾ ਰਹੇ ਨੇ, ਸਾਰੇ ਦੇ ਸਾਰੇ ਨਾਬਾਲਗ ਦੱਸੇ ਜਾ ਰਹੇ ਨੇ, ਇਹ ACP ਤੇ SHO ਦੇ ਮੂਹਰੇ ਹੀ ਕਿਰਪਾਨਾਂ ਕੱਢ ਲੈਂਦੇ, ਉਹਨਾਂ ਦੇ ਉੱਤੇ ਹੀ ਹਮਲਾ ਕਰਨ ਦੀ ਕੋਸ਼ਿਸ਼ ਹੋਈ, ਅਜਿਹੇ ਇਲਜ਼ਾਮ ਨੇ। ਤੇ ਫਿਰ ਹੁਣ ਇਹਨਾਂ ਨੂੰ ਪੁਲਿਸ ਨੇ ਉੱਥੋਂ ਮੌਕੇ ਤੋਂ ਗ੍ਰਿਫਤਾਰ ਕੀਤਾ ਤੇ ਖੈਬੜਦੇ ਨਜ਼ਰ ਆਏ ਪੁਲਿਸ ਵਾਲਿਆਂ ਦੇ ਨਾਲ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਹੁਣ ਇਹਨਾਂ ਤੇ ਵੱਖ-ਵੱਖ ਧਾਰਾਵਾਂ ਲਾਈਆਂ ਗਈਆਂ ਨੇ। ਵੱਖ-ਵੱਖ ਧਾਰਾਵਾਂ ਦੇ ਤਹਿਤ ਥਾਣਾ ਡਿਵੀਜ਼ਨ ਨੰਬਰ 7 ਜਲੰਧਰ ਦਾ, ਜਿੱਥੇ ਇਹਨਾਂ ਨੂੰ ਰੱਖਿਆ ਗਿਆ ਤੇ ਇਹਨਾਂ ਤੇ ਧਾਰਾਵਾਂ ਲੱਗੀਆਂ ਨੇ। IPC ਦੀ ਧਾਰਾ 307, ਯਾਨੀ ਕਿ ਅਟੈਂਪਟ ਟੂ ਮਰਡਰ, 353 ਬਦਸਲੂਕੀ ਕਰਨਾ, 186 ਔਨ ਡਿਊਟੀ ਅਫਸਰਾਂ ਨੂੰ ਜਿਹੜਾ ਕਿ ਉਹਨਾਂ ਉੱਤੇ ਹਮਲਾ ਕਰਨਾ, ਉਹ ਧਾਰਾ 186 ਲੱਗੀ ਹੈ ਤੇ 160 ਦੰਗਾ ਭੜਕਾਉਣ ਦੀ ਧਾਰਾ ਵੀ ਇਹਨਾਂ ਨਿਹੰਗ ਸਿੰਘਾਂ ਉੱਤੇ ਲਾ ਦਿੱਤੀ ਗਈ ਹੈ, ਜੋ ਕਿ ਜਾਣਕਾਰੀ ਦੇ ਅਨੁਸਾਰ ਨਾਬਾਲਗ ਦੱਸੇ ਜਾ ਰਹੇ ਨੇ। ਹਾਲਾਂਕਿ ਵੇਰਵੇ ਹੱਲੇ ਆਉਣਗੇ, ਪੂਰਨ ਜਾਣਕਾਰੀ ਕੁਝ ਸਮੇਂ ਦੇ ਵਿੱਚ ਸਾਹਮਣੇ ਆ ਜਾਏਗੀ, ਪਰ ਇਹ ਤਸਵੀਰਾਂ ਬੜਾ ਕੁਝ ਬਿਆਨ ਕਰਦੀਆਂ ਨੇ। ਇਸ ਤੋਂ ਪਹਿਲਾਂ ਇੱਕ ਘਟਨਾ ਵਾਪਰੀ ਸੀ ਪੰਜਾਬ ਦੇ ਵਿੱਚ, ਜਦੋਂ ਇੱਕ ਔਨ ਡਿਊਟੀ ਅਫਸਰ ਦਾ ਵਰਦੀ ਦੇ ਵਿੱਚ ਨਿਹੰਗ ਸਿੰਘਾਂ ਨੇ ਹੱਥ ਵੱਢ ਦਿੱਤਾ ਸੀ ਤੇ ਫਿਰ ਉਹ ਉਦੋਂ ਵੀ ਬਹੁਤ ਚਰਚਾ ਹੋਈ ਸੀ। PGI ਦੇ ਵਿੱਚ ਆਪਰੇਸ਼ਨ ਕਰਕੇ ਉਸ ਪੁਲਿਸ ਵਾਲੇ ਦਾ ਹੱਥ ਜੋੜਿਆ ਗਿਆ ਸੀ। ਇਹ ਤਸਵੀਰ ਹੈ ਜਲੰਧਰ ਦੀ, ਜਿੱਥੇ ਸਾਰਾ ਕੁਝ ਵਾਪਰਿਆ। ਤਾਂ ਗੜ੍ਹਾ ਦੇ ਕੋਲ ਜਿਹੜਾ ਕੀ ਹੈ ਨਿਹੰਗ ਸਿੰਘਾਂ ਨੇ ਆਪਣੇ ਤੰਬੂ ਲਾਏ ਸੀ, ਜਿੱਥੋਂ ਦੀ ਇਹ ਘਟਨਾ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ACP SHO ਤੇ ਕਿਰਪਾਨਾਂ ਦੇ ਨਾਲ ਹਮਲਾ ਕੀਤਾ ਨਿਹੰਗ ਸਿੰਘਾਂ ਨੇ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਜਲੰਧਰ ਤੋਂ, ਜਿੱਥੇ ਨਿਹੰਗ ਸਿੰਘਾਂ ਵੱਲੋਂ ਤਲਵਾਰਾਂ ਤਾਣ ਦਿੱਤੀਆਂ ਗਈਆਂ, ਕਿਰਪਾਨਾਂ ਤਾਣ ਦਿੱਤੀਆਂ ਗਈਆਂ। ACP ਤੇ SHO ਦੇ ਮੂਹਰੇ ਕਿਰਪਾਨਾਂ ਕੱਢ ਕੇ ਖੜੇ ਹੋ ਗਏ ਨਿਹੰਗ ਸਿੰਘ ਤੇ ਉੱਥੇ ਵੱਡੀ ਝੜਪ ਹੋਈ ਹੈ ਤੇ ਹੁਣ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮਾਮਲਾ ਸੀ ਸ਼ਰਾਬ ਦਾ ਠੇਕਾ ਬੰਦ ਕਰਵਾਉਣ।